ਤੇ ਇੱਕ ਵੀਰੇ, ਜਿਵੇਂ ਆਹ ਗੁਰਦਿਆਂ ਦੇ ਮਰੀਜ਼ਾਂ ਲਈ ਡਾਇਲਿਸਿਸ ਤੋਂ ਪਹਿਲਾਂ ਹੋਣ ਵਾਲੇ ਟੈਸਟ, ਇਹ ਇਹਨਾਂ ਦਾ ਕੀ ਹੈ ਵੀਰੇ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਆਪਣੇ ਗੁਰਦਿਆਂ ਦੇ ਮਰੀਜ਼ਾਂ ਦੇ ਜਿਨ੍ਹਾਂ ਦੀ ਡਾਇਲਸਿਸਾਂ ਹੁੰਦੀਆਂ ਨੇ, ਉਹਨਾਂ ਤੋਂ ਪਹਿਲਾਂ ਆਪਣੇ ਸੈਂਤੀ ਟੈਸਟ ਜੋ ਆਪਾਂ ਕਰਦੇ ਹਾਂ, C B C ਤੇ K F T, ਜੋ ਬਾਰੇ ਕੀ ਬਹੁਤ ਹੀ ਜ਼ਿਆਦਾ ਕੋਸਟਲੀ ਨੇ, ਉਹ ਆਪਾਂ ਫ੍ਰੀ ਆਫ ਕੋਸਟ ਕਰਦੇ ਹਾਂ। ਇਸੇ ਤਰ੍ਹਾਂ ਹੀ ਆਪਣੇ ਕੈਂਸਰ ਦੇ ਮਰੀਜ਼ਾਂ ਦੀ ਜਿਨ੍ਹਾਂ ਦੀਆਂ ਕੀਮੋਥੈਰੇਪੀਆਂ ਹੁੰਦੀਆਂ ਹਨ, ਉਹਨਾਂ ਤੋਂ ਪਹਿਲਾਂ ਹੋਣ ਵਾਲੇ ਅਠਤਾਲੀ ਟੈਸਟ, ਜਿਸ ਦੇ ਵਿੱਚ C B C, K F T ਤੇ L F T ਆਪਾਂ ਬਿਲਕੁਲ ਹੀ ਫ੍ਰੀ ਆਫ ਕੋਸਟ ਕਰਦੇ ਹਾਂ ਜੀ। ਧੰਨਵਾਦ।
ਹੁਣ ਜਿਹੜੇ ਤੁਹਾਡੇ ਜਿਵੇਂ ਟੈਸਟ ਹੁੰਦੇ ਨੇ ਹਨਾ, ਲੇਟੈਸਟ ਮਸ਼ੀਨਾਂ ਨਾਲ ਹੁੰਦੇ ਨੇ ਜਿਵੇਂ?
ਹਾਂਜੀ, ਜਿਵੇਂ ਮੈਂ ਸਰ ਤੁਹਾਨੂੰ ਦੱਸ ਕੇ ਹਟਿਆ ਜੀ, ਆਪਣੇ ਲਵੇ ਭਾਰਤ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਇਹ ਲੈਬੋਰਟਰੀ ਹੈ ਜੀ, ਜਿਹੜੀ ਆਪਣੇ ਲਵੇ ਟੈਕਨੋਲੋਜੀ ਹੈ, ਅਮਰੀਕਾ ਦੀ ਟੈਕਨੋਲੋਜੀ ਹੈ ਜੀ। ਇਹ ਵਿਸ਼ਵ ਪੱਧਰੀ ਮਸ਼ੀਨਾਂ ਨੇ ਜੀ, ਜਿਨ੍ਹਾਂ ਦੇ ਉੱਤੇ ਆਪਣੇ ਟੈਸਟ ਹੋ ਕੇ ਆਉਂਦੇ ਨੇ ਆਪਣੇ ਲਵੇ, ਜਿਹਦੇ ਵਿੱਚ ਬਾਇਓਕੈਮਿਸਟਰੀ ਦੇ ਸਾਰੇ ਟੈਸਟ ਹੁੰਦੇ ਨੇ। ਬੈਕਮੈਨ ਕੋਲਟਰ ਜੋ ਇੱਕ ਘੰਟੇ ਦੇ ਵਿੱਚ ਉਨੱਤੀ ਸੌ ਸੈਂਪਲ ਕੱਢਦੀ ਹੈ ਜੀ। ਆਪਣੇ ਲਵੇ ਸਿਸਮੈਕਸ ਦੀ ਮਸ਼ੀਨਾਂ ਨੇ ਜੀ, ਜਿਹਦੇ ਉੱਤੇ ਆਪਣੇ C B C ਦੇ ਟੈਸਟ ਲੱਗਦੇ ਹਨ ਜੀ। ਆਪਣੇ ਲਵੇ ਐਲੀਨਿਟੀ ਨਿਊ ਨਾਮ ਦੀਆਂ ਮਸ਼ੀਨਾਂ ਹੈ ਨੇ ਜੀ, ਜੋ ਆਪਣੇ ਲਵੇ ਚਾਰ ਨੇ, ਜਿਨ੍ਹਾਂ ਉੱਤੇ ਆਪਣੇ ਹਾਰਮੋਨ ਤੇ ਵਿਟਾਮਿਨਾਂ ਦੇ ਟੈਸਟ ਹੋ ਕੇ ਉਸੇ ਦਿਨ ਹੀ ਰਾਤ ਨੂੰ ਰਿਪੋਰਟ ਫੋਨ ਦੇ ਉੱਤੇ ਆ ਜਾਂਦੀ ਹੈ ਜੀ। ਇਹ ਆਪਣਾ ਐਡਰੈਸ ਹੈ ਜੋ ਆਪਣਾ ਗੁਰਦੁਆਰਾ ਅਕਾਲਗੜ੍ਹ ਸਾਹਿਬ, ਨੇੜੇ ਹਿੰਦੂ ਸਭਾ ਹਾਈ ਸਕੂਲ, ਸੁਨਾਮ ਦੇ ਵਿੱਚ ਹੈ ਜੀ।
ਲਓ ਜੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ ਤਾਂ ਜੋ ਹੋਰ ਹਨਾ ਜਿਹੜੇ ਲੋਕ ਨੇ ਉਹਨਾਂ ਦਾ ਭਲਾ ਹੋ ਸਕੇ। Thank you, ਧੰਨਵਾਦ।